ਮੱਕੀ ਵੀ ਰਮਾਉਣ ਵਾਲੀ ਪਈ ਆ ਯਾਰ, ਰਾਤ ਲਾਈਟ। ਉਹ ਤੂੰ ਕਾਲਜ ਨਹੀਂ ਗਿਆ?
ਬਈ ਯਾਰ, ਮੈਂ ਸਰਵਾਲ ਤੋਂ ਕਹਿੰਦਾ ਸੀ ਯਾਰ ਅੱਜ।
ਨਾ ਮੋਬਾਈਲ ਦੇਖਦੇ ਤਾਂ ਸਿਰ ਦੁਖਦਾ ਤੇਰਾ।
ਵੱਡੇ ਵੀਰ ਤਾਂ ਹੁਣੀ ਚੱਕਿਆ ਸੀਗਾ ਬਸ ਤੇਰੇ ਮੂਹਰੇ ਮੂਹਰੇ ਯਾਰ।
ਰਾਤ ਨੂੰ ਦਸ ਵਜੇ ਘਰੇ ਆਉਣਾ, ਸਿਰ ਤਾਂ ਦੁਖੂਗਾ ਹੀ। ਟਾਈਮ ਨਾਲ ਘਰੇ ਵੜਨਾ ਨਹੀਂ ਤੁਸੀਂ।
ਉਹ ਤਾਂ ਵੱਡੇ ਵੀਰ ਮੈਂ ਦੋਸਤਾਂ ਨਾਲ ਵਗ ਗਿਆ ਸੀਗਾ, ਐਮਰਜੈਂਸੀ ਪੈ ਗਈ, ਹੁਣ ਜਾਣਾ ਪੈ ਗਿਆ ਨਾਲ।
ਤੈਨੂੰ ਯਾਰਾਂ ਦੋਸਤਾਂ ਦਾ ਤਾਂ ਹੋ ਗਿਆ, ਤੈਨੂੰ ਐ ਨਹੀਂ ਪਤਾ ਵੀ ਘਰੇ ਵੀ ਤੇਰਾ ਕੋਈ ਫਿਕਰ ਕਰਦਾ ਹੋਊਗਾ?
ਬਈ ਐ ਤਾਂ ਮੈਨੂੰ ਵੀ ਸੋਚ ਹੈਗੀ ਆ ਕਿ ਪਰ ਐਮਰਜੈਂਸੀ ਸੀ, ਮੈਨੂੰ ਜਾਣਾ ਪੈ ਗਿਆ, ਤਾਂ ਕਰਕੇ ਲੇਟ ਹੋ ਗਿਆ ਮੈਂ।
ਉਹ ਮੈਨੂੰ ਪਤਾ ਹੀ ਹੈ ਤੇਰੀਆਂ ਐਮਰਜੈਂਸੀਆਂ ਦਾ ਯਾਰ।
ਅੱਗੇ ਕਿਹੜਾ ਮੈਂ ਕਿਤੇ ਲੇਟ ਹੋਇਆ, ਅੱਜ ਹੀ ਹੋਇਆ ਸੀਗਾ।
ਸੱਚ ਮੈਨੂੰ ਮਾਤਾ ਕਹਿੰਦੀ ਸੀ ਤਾਂ ਪੰਜ ਹਜ਼ਾਰ ਰੁਪਇਆ ਚਾਹੀਦਾ ਤੈਨੂੰ।
ਉਹ ਤਾਂ ਵੱਡੇ ਵੀਰ ਮੈਂ ਨਾ ਕਾਲਜ ਦੀ ਫੀਸ ਰਹਿੰਦੀ ਆ ਭਰਨ ਵਾਲੀ, ਉਹ ਭਰਨੀ ਸੀਗੀ।
ਕਾਲਜ ਦੀ ਫੀਸ ਭਰਤਾ ਆਇਆ ਮੈਂ।
ਬਈ ਤੂੰ ਕਿਤੋਂ ਕਾਲਜ ਦੀ ਫੀਸ ਭਰਾਇਆ ਯਾਰ?
ਉਹ ਭਰ ਕੇ ਆਇਆ ਮੈਂ।
ਤੇਰੇ ਉਹ ਤੋਂ ਅੱਗੇ ਕਾਲਜ ਚ ਕੋਈ ਨਾ ਕੋਈ ਸਕੀਮ ਲਾਉਣੀ। ਉਹ ਕਾਹਨੂੰ ਬਈ, ਉਹਦਾ ਕੰਪਿਊਟਰ ਲੈਬ ਵਾਲੀ ਫੀਸ ਰਹਿੰਦੀ ਆ ਮੇਰੀ।
ਮੈਂ ਤੇਰੀ ਸਾਰਾ ਪਤਾ ਕਰਾਇਆ ਤੇਰਾ।
ਨਾ ਬਈ, ਉਹ ਕਾਲਜ ਦੀ ਫੀਸ ਅੱਡ ਹੁੰਦੀ ਆ, ਕੰਪਿਊਟਰ ਲੈਬ ਦੀ ਫੀਸ ਅੱਡ ਹੁੰਦੀ ਆ।
ਮਣੀ, ਚਲ ਮਾਤਾ ਤੋਂ ਲੈ ਜੀ ਪੰਜ ਹਜ਼ਾਰ ਰੁਪਇਆ ਫੜ ਕੇ, ਬੜਾ ਖਰਚਾ ਨਾ ਕਰਿਆ ਕਰ।
ਬਈ ਯਾਰ, ਮੈਂ ਕਿਹੜਾ ਖਰਚਾ ਕਰਦਾ ਯਾਰ?
ਉਹ ਇੰਨੀ ਆਪਣੀ ਕਮਾਈ ਨਹੀਂ ਵਾਲੀ ਹੈਗੀ ਇਨਕਮ।
ਬਈ ਯਾਰ, ਕਾਲਜ ਦੀ ਫੀਸ ਆ ਯਾਰ, ਉਹ ਤਾਂ ਭਰਨੀ ਹੁਣ ਪੈਂਦੀ ਆ।
ਕਾਲਜ ਦੀ ਫੀਸ ਵੀ ਪੰਜਾਹ ਹਜ਼ਾਰ ਰੁਪਇਆ ਭਰਿਆ ਹੈ।
ਬਈ ਉਹ ਤਾਂ ਹੁਣ ਮੈਂ ਜ਼ਰੂਰੀ ਆ, ਭਰਨੀ ਤਾਂ ਹੈਗੀ ਆ ਨਾ।
ਭਰਨੀ ਤਾਂ ਹੈਗੀ ਆ, ਟਰੈਕਟਰ ਦੀ ਕਿਸ਼ਤ ਵੀ ਭਰਨੀ, ਇੰਨੀ ਕਿਹੜਾ ਆਪਣੇ ਕੋਲ ਜ਼ਮੀਨ ਵਾਲੀ, ਡੂਢ ਕਿੱਲਾ ਦਾ ਵਾਹਣ ਦਾ ਹੈ।
ਬਈ ਯਾਰ, ਇੰਨੀ ਤਾਂ ਫਸਲ ਹੋਈ ਐਤਕੀ।
ਫਸਲ ਕਿਹੜੀ ਹੋਈ ਆ? ਫਸਲ ਦਾ ਪਿਛਲਾ ਹਿਸਾਬ ਹੀ ਪੂਰਾ ਹੋਇਆਗਾ। ਆ ਪੰਜ ਹਜ਼ਾਰ ਰੁਪਇਆ ਵੀ ਮਸਾਂ ਆੜਤੀ ਤੋਂ ਮਿੰਨਤਾਂ ਕਰਕੇ ਲਿਆਇਆ ਮੈਂ ਫੜ ਕੇ।
ਅੱਛਾ।
ਮਣੀ, ਟਰੈਕਟਰ ਦੀ ਕਿਸ਼ਤ ਵੀ ਭਰਨੀ ਐ, ਹੁਣ ਮੈਨੂੰ ਪਤਾ ਕਿਵੇਂ ਹੀਲਾ ਕਰਾਂਗੇ।
ਬਈ ਯਾਰ, ਤੂੰ ਤਾਂ ਊਂ ਟੈਨਸ਼ਨ ਲਈ ਜਾਂਦਾ ਯਾਰ, ਸਾਰਾ ਕੁਝ ਹੋ ਜੂ।
ਪੁੱਛ ਦੱਸ ਤਾਂ ਕਰਨੀ ਪੈਂਦੀ ਅਗਲੇ ਤੋਂ।
ਬਈ ਯਾਰ, ਆਪ ਹੀ ਹੱਲ ਹੋ ਜੂਗਾ ਸਾਰਾ, ਤੂੰ ਵੀ ਟੈਨਸ਼ਨ ਨਾ ਲੈ। ਇਹ ਆ ਕਿਹਦਾ ਆ ਗਿਆ ਫੋਨ? ਹੈਲੋ, ਹਾਂ ਬਈ, ਕਰੀਆਂ। ਅੱਛਾ, ਚੱਲ ਮੈਂ ਆ ਜਾਨਾ ਗਾ। ਨਾ ਕੋਈ ਨਾ, ਕੋਈ ਨਾ, ਆ ਜਾਨਾ ਮੈਂ। ਚੰਗਾ ਬਈ, ਮੈਨੂੰ ਕੰਮ ਆ ਯਾਰ, ਮੈਂ ਬਾਹਰ ਜਾ ਕੇ ਐਮਰਜੈਂਸੀ ਫੋਨ ਆਇਆ ਗਾ।
ਹੁਣ ਤਾਂ ਤੇਰਾ ਸਿਰ ਦੁਖੀ ਜਾਂਦਾ ਸੀ।
ਬਈ ਯਾਰ, ਐਮਰਜੈਂਸੀ ਫੋਨ ਆਇਆ, ਐਮਰਜੈਂਸੀ ਆ।
ਨਾ ਤੂੰ ਕਾਲਜ ਗਿਆ।
ਉਹ ਯਾਰ ਬਾਈ, ਹੁਣੀ ਤੇ ਸਾਹਮਣੇ ਫੋਨ ਆਇਆ।
ਚੁੱਪ ਕਰਕੇ ਨਾ ਅੰਦਰ ਵੜ ਕੇ ਬਹਿ ਜਾ।
ਉਹੀ ਆਕੜੀ ਜਾਊਗਾ ਸਾਰਾ ਦਿਨ, ਉਹੀ ਰਿੰਗੀ ਜਾਂਦਾ ਰਹਿੰਦਾ, ਉਹੀ ਰਿੰਗੀ ਜਾਂਦਾ ਰਹਿੰਦਾ ਯਾਰ ਸਾਰਾ ਦਿਨ। ਤਪਾ ਮਾਰ ਰੱਖਿਆ ਇਹਨੇ ਬਿਨਾਂ ਗੱਲ ਤੋਂ। ਹੋਊਗਾ ਥਾਂ ਹੋਊਗਾ ਬੱਟਾ, ਉਹੀ ਰੋਹ ਮਾਰੀ ਜਾਊਗਾ। ਚੱਲ ਬਾਹਰ ਵੀ ਨਹੀਂ ਆਂਦਾ, ਕੰਮ ਸੀਗਾ ਹੁਣ।
ਜਵਾਕ ਜਿਹਨੇ ਲਹੂ ਪੀ ਲਿਆ ਯਾਰ, ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾ, ਬਾਰਾਂ ਕਾਪੀਆਂ ਤੁਰਿਆ ਕਰਦਾ ਕਰਦਾ। ਤੇਰੇ ਕਿਸ ਤੈਨੂੰ ਦੋ ਹਜ਼ਾਰ ਦੇ ਦੇ ਕੇ ਤਿੰਨ ਹਜ਼ਾਰ ਦੇ ਦੇ, ਰੋਜ਼ ਫੀਸਾਂ ਮੰਗਦਾ, ਇਹ ਫੀਸਾਂ ਹੀ ਲੋਟ ਆਉਂਦੀਆਂ, ਕਬੀਲਦਾਰੀ ਊਂ ਟਾਈਟ ਆ।
ਪੁੱਤ, ਚਾਹ ਪੀ ਲੈਂਦੇ। ਮਣੀ ਕਿੱਥੇ ਗਿਆ ਸੀ?
ਉਹ ਪਿਆ ਮਾਤਾ ਤੇਰਾ ਲਾਡਲਾ।
ਪੁੱਤ, ਲਾਡਲੇ ਤਾਂ ਦੋਨੇ ਹੀ ਹੋ, ਮੈਨੂੰ ਤਾਂ ਤੂੰ ਵੀ ਉਹੋ ਜਿਹਾ, ਮੈਨੂੰ ਉਹ ਵੀ।
ਮਾਤਾ, ਮੈਂ ਤੈਨੂੰ ਸਮਝਾਉਂਦਾ ਸੀ ਵੀ ਭਾਈ ਤੂੰ ਸਿਆਣਾ ਬਣ, ਕੰਮ ਕਰਿਆ ਕਰ।
ਪੁੱਤ ਕੋਈ ਨਾ, ਕੋਈ ਨਾ ਪੁੱਤ, ਪਿਆਰ ਨਾਲ ਸਮਝਾ ਦਿਆ ਕਰ, ਨਿਆਣਾ ਸਮਝ ਜੂਗਾ ਸਿਆਣਾ।
ਮਾਤਾ, ਪੈਸਿਆਂ ਦਾ ਹੱਲ ਕਰਦੇ ਆ, ਕਿਸ਼ਤ ਭਰਨੀ ਆ ਟਰੈਕਟਰ ਦੀ।
ਚੱਲ ਕੋਈ ਨਾ ਪੁੱਤ, ਹੋਊ ਹੱਲ, ਪਰਮਾਤਮਾ ਤੇ ਰੱਖੋ ਭਰੋਸਾ, ਸਾਰਾ ਹੱਲ ਬਣ ਜੂ। ਲੈ ਚਾਹ ਪੀ ਲਾ, ਕੋਈ ਨਾ, ਹੱਲ ਕਰ ਲਾਂਗੇ, ਕੋਈ ਟੈਨਸ਼ਨ ਨਾ ਲਿਆ ਕਰ ਬਾਹਲੀ।
ਚਾਹ ਤਾਂ ਯਾਰ ਕਿੱਥੇ ਲੰਘਦੀ ਆ ਯਾਰ। ਬਾਈ ਚੌਧਰੀ ਤੋਂ ਪਤਾ ਕਰੀਏ ਯਾਰ, ਬਾਈ ਚੌਧਰੀ ਨੇ ਅੱਗੇ ਵੀ ਆਪਣਾ ਡੰਗਾ ਲਾ। ਚੱਲਦੇ ਆ ਯਾਰ ਉਹਦੇ ਕੋਲ, ਕਰਦੇ ਆ ਹੱਲ ਪੈਸਿਆਂ ਦਾ।
ਮਨਿੰਦਰਾ ਕਰੀਏ।
ਢਾਂਡੀਆਂ ਆ, ਕਿਹੜਾ ਆ ਗਿਆ ਯਾਰ?
ਉਹ ਵਾਹ ਓਏ ਭਾਈ ਓਏ, ਉਹ ਤੇਰੇ ਦਰਸ਼ਨ ਹੋ ਗਏ ਓਏ।
ਹੋਰ ਬਾਈ ਕੀ ਹਾਲ ਨੇ?
ਆਪ ਤਾਂ ਠੀਕ ਹੀ ਨੇ, ਤੈਨੂੰ ਪਤਾ ਹੀ ਹੈ।
ਹੂੰ, ਕਿਵੇਂ ਆ
ਬਾਈ ਬਣ ਕੇ ਯਾਰ, ਹੁਣ ਤਾਂ ਮੈਨੂੰ ਆਪ ਨੂੰ ਵੀ ਸ਼ਰਮ ਆਉਣ ਲੱਗ ਗਈ ਯਾਰ, ਰੋਜ਼ ਆਉਂਦੇ ਯਾਰ, ਕਰਦੇ ਯਾਰ ਕੰਮ ਹੁਣ ਤਾਂ।
ਬਾਈ ਬਣ ਕੇ ਅੱਠ ਕੁ ਦਿਨ ਖੜ ਜਾ ਯਾਰ।
ਉਹ ਅੱਠ ਦਿਨ ਨਹੀਂ ਬਾਈ, ਮੇਰੀ ਗੱਲ, ਮੈਂ ਤਾਂ ਸੋਡੇ ਵਾਲੇ ਦੀ ਲਿਹਾਜ਼ ਨੂੰ ਬਸ ਚੁੱਪ ਆ ਇੱਕ, ਮੈਂ ਤਾਂ ਘਰੇ ਬਹੁਤ ਗਾਲਾਂ ਦਿੰਦਾ ਸਾਡਾ ਲਾਣੇ ਦਾ। ਉਹਦਾ ਤੈਨੂੰ ਪਤਾ ਦੇਖ, ਉਹਨੇ ਦਾ ਤਾਂ ਸਾਡਾ ਡੀਜ਼ਲ ਹੀ ਬਚ ਗਿਆ, ਬਚਣ ਬਚਾਉਣ ਨੂੰ ਤਾਂ ਕੁਛ ਨਹੀਂ। ਉਹਦਾ ਖੱਤਿਆਂ 'ਚ ਲਈ ਫਿਰੇ ਯਾਰ, ਕਿਤੇ ਡੇਕ ਆ ਗਈ, ਕਿਤੇ ਖੰਭਾ ਆ ਗਿਆ, ਸੱਪ ਵਾਂਗੂ ਵੇਲਦੀ ਫਿਰੀ ਸਾਹਮਣੇ ਦੇਖ ਲੈ।
ਵੀਰੇ ਮੈਂ ਨਾ ਪੈਸੇ ਲੈਣ ਜਾਂਦਾ ਯਾਰ, ਸਭ ਤੋਂ ਪਹਿਲਾਂ ਨਾ ਪੈਸੇ ਤੇਰੇ ਦੇ ਕੇ ਆਊਂ ਘਰੇ ਯਾਰ।
ਦੇਖ ਲੈ ਯਾਰ, ਮਰਜ਼ੀ ਹੈ ਤੇਰੀ ਭਰਾਵਾ। ਮੈਂ ਤਾਂ ਹੁਣ ਤੈਨੂੰ ਲਾਸਟ ਵਾਰੀ ਕਹਿਣਾ ਹੈ ਭਰਾਵਾ, ਇਸ ਤੋਂ ਬਾਅਦ ਫਿਰ ਲਾਣੇਦਾਰ ਆਊਗਾ, ਤੈਨੂੰ ਪਤਾ ਉਹਦੇ ਸੁਭਾਅ ਦਾ, ਨਾਲੇ ਫੇਰ ਕਹੇਗਾ ਭਰਾਵਾ ਦੇਖ ਉਹ ਰੁੱਖਾ ਬੋਲਦਾ ਹੈ।
ਨਾ ਸਭ ਤੋਂ ਪਹਿਲਾਂ ਭਰਾਵਾ ਪੈਸੇ ਤੁਹਾਡੇ ਫੜਾ ਕੇ।
ਮਰਜ਼ੀ ਹੈ ਤੇਰੀ ਭਰਾਵਾ। ਮੈਂ ਤੜਕੇ ਵੀ ਆਇਆ ਸੀ, ਉਦੋਂ ਨੀ ਮਿਲਿਆ ਤੂੰ, ਮੈਂ ਤਾਂ ਸ਼ਰਮ ਆਉਂਦੀ ਸੌਂ ਲੱਗੇ ਯਾਰ ਗੇੜੇ ਮਾਰਦਿਆਂ ਨੂੰ, ਐਡਾ ਕਿੱਡਾ ਕੰਮ ਹੈ ਲੈ।
ਤੜਕੇ ਤਾਂ ਮੈਂ ਆੜ੍ਹਤੀਏ ਕੋਲੇ ਗਿਆ ਸੀਗਾ ਯਾਰ।
ਦੇਖ ਲੈ ਭਰਾਵਾ, ਮਰਜ਼ੀ ਹੈ ਤੇਰੀ, ਜਿਵੇਂ ਮਰਜ਼ੀ ਹੈ।
ਹੁਣ ਨਾ ਮੈਂ ਚੌਧਰੀ ਕੋਲੇ ਜਾ ਕੇ ਆਉਣਾ ਯਾਰ, ਉਹ ਤੋਂ ਪੈਸੇ ਪੁੱਛੇ ਨੇ ਮੈਂ।
ਬਾਈ ਬਣੇ ਚੰਗਾ ਘਰ ਯਾਰ, ਇੱਕ ਅੱਧੇ ਦਿਨ ਚ ਹੱਲ ਹੁਣ ਤਾਂ ਚੰਗਾ।
ਠੀਕ ਆ ਬਾਈ।
ਫਿਰ ਤੈਨੂੰ ਪਤਾ ਹੈਗਾ ਚੌਧਰੀ ਦਾ ਸੁਭਾਅ ਨਹੀਂ ਸਾਡੇ ਵਾਲੇ ਦਾ, ਉਹ ਥੋੜਾ ਰੁੱਖਾ ਬੋਲਦਾ।
ਸਭ ਤੋਂ ਪਹਿਲਾਂ ਪੈਸੇ ਤੇਰੇ ਦੇ ਕੇ ਆਊਂ ਬਾਈ। ਚਲੋ ਮਨਿੰਦਰਾ ਆ ਕੰਪਾਈਨ ਵਾਲਾ ਕਹਿੰਦਾ ਤੇ ਬੁੜੇ ਦਾ ਸੁਭਾਅ ਵੀ ਬਾਹਲਾ ਕੱਬਾ ਯਾਰ। ਚੱਲ ਆਪਾਂ ਚੌਧਰੀ ਤੋਂ ਪਤਾ ਕਰਦੇ ਹਾਂ, ਚੌਧਰੀ ਹੋਊ ਪਤਾ ਹੀ ਨਾ ਕਰੇ, ਆਪਾਂ ਪਹਿਲਾਂ ਫੋਨ ਨਾ ਲਾ ਕੇ ਦੇਖੀਏ ਯਾਰ ਚੌਧਰੀ ਸਾਹਿਬ ਨੂੰ।
ਆਹ ਤਾਂ ਐਤਕੀ ਵੋਟਾਂ ਹੀ ਵਾਲੇ ਤੁਰੇ ਫਿਰਦੇ ਨੇ ਯਾਰ, ਮੋਬਾਇਲ 'ਚ ਵੀ ਸਾਰੇ ਕਿਤੇ ਸਾਰੇ ਕਿਤੇ ਇਹੀ ਵੋਟਾਂ ਹੀ ਵਾਲੇ ਆਉਂਦੇ ਨੇ, ਹੋਰ ਕੋਈ ਕੰਮ ਹੀ ਨਹੀਂ। ਆਹ ਕਿਹਦਾ ਆ ਗਿਆ ਹੁਣ? ਹੈਲੋ ਭਾਈ।
ਹੈਲੋ, ਚੌਧਰੀ ਸਾਹਿਬ ਬੋਲਦੇ ਆ?
ਹਾਂ ਭਾਈ, ਕਿਹੜਾ ਬੋਲਦਾ ਹੈ?
ਅੰਦਰ ਬੋਲਦਾ ਜੀ। ਚੌਧਰੀ ਸਾਹਿਬ ਕਿੱਥੇ ਹੋ ਤੁਸੀਂ? ਮੈਂ ਤੁਹਾਡੇ ਤੇ ਇੱਕ ਕੰਮ ਸੀਗਾ ਜੀ।
ਅੱਛਾ, ਉਹ ਮੈਂ ਤਾਂ ਖੇਤ ਆ ਭਾਈ, ਆਥਣੇ ਆ ਜੀ ਜੇ ਕੋਈ ਕੰਮ ਹੈ।
ਜ਼ਰੂਰੀ ਕੰਮ ਹੈ ਜੀ।
ਜ਼ਰੂਰੀ ਕੰਮ ਆ ਫਿਰ ਆਥਣੇ ਆ ਜੀ, ਕੋਈ ਨਹੀਂ, ਹੁਣ ਤਾਂ ਮੈਂ ਖੇਤ ਆ ਯਾਰ।
ਖੇਤ ਤੋਂ ਜੀ?
ਚੱਲ ਫਿਰ ਐਂ ਕਰ, ਖੇਤ ਹੀ ਆਇਆ, ਮੋਟਰ ਤੇ ਬੈਠਾ ਭਾਈ ਮੈਂ ਤਾਂ।
ਕਿਹੜੇ ਖੇਤ ਤੋਂ ਜੀ?
ਆ ਬਾਗ ਵਾਲੀ ਤੇ ਬੈਠਾ।
ਬਾਗ ਵਾਲੇ? ਚੱਲ ਮੈਂ ਆ ਜਾਣਾ ਜੀ ਤੁਹਾਡੇ ਕੋਲ।
ਆ ਜਾ।
ਇੱਥੇ ਹੀ ਰਹੋ ਜੀ, ਜਾਇਓ ਨਾ।
ਆ ਜਾ ਆ ਜਾ, ਮੈਂ ਤਾਂ ਉਰੀ ਬੈਠਾ, ਦੁਪਹਿਰਾ ਤਾਂ ਹੋਇਆ ਪਿਆ, ਮੈਂ ਕਿੱਧਰ ਜਾਣਾ ਹੈ।
ਠੀਕ ਆ ਜੀ, ਠੀਕ ਆ ਜੀ, ਮੈਂ ਚੱਲਦਾ ਜੀ ਘਰੋਂ।
ਆ ਜਾ ਭਾਈ। ਮਨਿੰਦਰ ਨੂੰ ਕੀ ਕੰਮ ਹੋਇਆ ਦੁਪਹਿਰੇ ਦੁਪਹਿਰੇ ਯਾਰ? ਵਾਹਣ ਜਾਊਂਗਾ ਤਾਂ ਨਹੀਂ ਲੱਗਦਾ, ਆਪਣਾ ਵੱਟ ਜੀ ਢਾਉਣੀ ਹੈ। ਇਹੀ ਕੰਮ ਹੋਊ ਪੈਸਾ ਪੂਸਾ, ਹੋਰ ਤਾਂ ਇਹਨੂੰ ਕੀ ਕੰਮ। ਚੱਲ ਆ ਜਾਣ ਦੇ, ਦੇਖਦੇ ਹਾਂ, ਕੋਈ ਨਹੀਂ ਮਾਰਦਾ ਆਉਣ ਦੇ।
ਆਹ ਬੱਸ ਕਿੱਥੇ ਪਲਟ ਗਈ ਯਾਰ? ਕਈ ਬੰਦੇ ਮਰੇ ਪਏ ਲੱਗਦੇ ਨੇ। ਉਹਦਾ ਫੋਨ ਹੀ ਪੁੱਠਾ ਫੜ ਲਿਆ। ਬਚ ਰਹੇ ਭਾਈ, ਬਚ ਰਹੇ, ਸਾਰੇ ਬਚ ਗਏ।
ਚੌਧਰੀ ਸਾਹਿਬ ਕਿਵੇਂ ਦੁਪਹਿਰੇ ਦੁਪਹਿਰੇ ਖੇਤ ਬੈਠੇ ਹੋ?
ਉਹ ਯਾਰ ਗਰਮੀ ਵਾਲੀ ਆ, ਮੈਂ ਤਾਂ ਉਰੇ ਆ ਕੇ ਬਹਿ ਗਿਆ। ਉੱਥੇ ਕੋਈ ਨਾ ਕੋਈ ਆ ਕੇ ਟੋਕੀ ਜਾਂਦਾ ਯਾਰ, ਕਦੇ ਕੋਈ ਆ ਗਿਆ, ਕਦੇ ਆ ਵੋਟਾਂ ਵਾਲੇ ਵਾਲੇ ਤੁਰੇ ਫਿਰਦੇ ਨੇ।
ਹਾਂ, ਵੋਟਾਂ ਵਾਲੇ ਤਾਂ ਫਿਰਦੇ ਆ ਖੈਰ।
ਹੋਰ ਯਾਰ ਆਇਆ ਉੱਤਰ ਫਿਰ ਬੈਠ, ਸੁਣਾ ਕੋਈ ਗੱਲਬਾਤ। ਕਿੱਧਰ ਫਿਰਦਾ ਦੁਪਹਿਰੇ ਦੁਪਹਿਰੇ?
ਪੁੱਛਣਾ ਚੌਧਰੀ ਸਾਹਿਬ,
ਕੀ ਹੋ ਗਿਆ?
ਬਸ ਗਰੀਬਾਂ ਦੇ ਕਾਹਦੇ ਹਾਲ ਹੁੰਦੇ ਆ।
ਉਹ ਪਾਣੀ ਪੂਣੀ ਪੀ ਲੈ ਤੂੰ, ਨਾ ਦੌਰਾ ਪੈ ਜਾ, ਇੰਨੀ ਗਰਮੀ ਹੋ ਰਹੀ ਹੈ। ਕੀ ਇਹੋ ਜਿਹਾ ਕੀ ਫਸ ਗਿਆ ਤਾਂ ਸਿੰਘ ਫਸ ਗਏ ਕਿਹਦੇ ਨਾਲ?
ਪੁੱਛੀ ਨਾ, ਬਸ ਬਿਪਤਾ 'ਚ ਤੁਰੇ ਫਿਰਦੇ ਆ।
ਉਹ ਕੀ ਗਿਆ ਐ ਤਾਂ ਦੱਸ ਦੇ।
ਇੱਕ ਤਾਂ ਟਰੈਕਟਰ ਦੀ ਕਿਸ਼ਤ ਟੁੱਟ ਗਈ।
ਅੱਛਾ।
ਜਵਾਕ ਜਾ ਵੀ ਯਾਰ ਸਾਡੇ ਵਾਲਾ ਬੜਾ ਖਰਚਾ ਕਰਦਾ ਯਾਰ।
ਉਹ ਭਾਈ ਤੁਹਾਡੇ ਜਵਾਕ ਨੂੰ ਵਰਜੋ ਮਾੜਾ ਮੋਟਾ ਘੂਰੋ, ਨਸ਼ੇ ਪੱਤੇ ਲੱਗ ਗਿਆ ਮੇਰੇ ਹਿਸਾਬ ਨਾਲ ਕਰਨ ਉਹ।
ਚੌਧਰੀ ਸਾਹਿਬ ਨਸ਼ੇ ਪੱਤੇ ਤਾਂ ਕਾਹਨੂੰ ਕਰਦਾ।
ਉਹ ਕਰਦਾ ਇਹੋ ਜਿਹੀਆਂ ਗੱਲਾਂ ਦਾ ਘਰੇ ਨਹੀਂ ਪਤਾ ਲੱਗਦਾ ਹੁੰਦਾ ਤੈਨੂੰ ਤਾਂ ਐ ਵੀ ਕਰਦਾ ਨਹੀਂ, ਪਿੰਡ 'ਚ ਜਾ ਕੇ ਸੁਣ ਗੱਲਾਂ, ਮੈਨੂੰ ਪਤਾ ਲੱਗਿਆ, ਮੈਂ ਸੁਣ ਦੇਖਦਾ।
ਕਲਯੁੱਗ ਆ, ਊਂ ਚੌਧਰੀ ਸਾਹਿਬ ਪਤਾ ਵੀ ਨਹੀਂ ਕੋਈ, ਪਰ ਸਾਡਾ ਜਵਾਕ ਨਸ਼ਾ ਤਾਂ ਕੋਈ ਕਰਦਾ ਨਹੀਂ।
ਉਹ ਭਾਈ ਕੋਈ ਗੱਲ ਨਹੀਂ, ਤੈਨੂੰ ਨਹੀਂ ਪਤਾ, ਤੇਰੀ ਮਾਂ ਨੂੰ ਕਹਿ, ਤੂੰ ਕਹਿ, ਉਹਨੂੰ ਰੋਕੋ ਮਾੜਾ ਮੋਟਾ, ਘਰ ਫੇਰ ਵਸਦੇ ਹੁੰਦੇ ਨੇ।
ਉਹ ਮੈਂ ਤਾਂ ਬਥੇਰਾ ਘੂਰਦਾ, ਮੇਰੀ ਮਾਂ ਨੇ ਚਮਲਾ ਰੱਖਿਆ ਉਹਨੂੰ ਯਾਰ।
ਤੇਰੀ ਮਾਂ ਨੇ ਚਮਲਾ ਰੱਖਿਆ ਭਾਈ, ਹਟਾਓ ਉਹਨੂੰ।
ਚੱਲ ਹੁਣ ਤਾਂ ਚੌਧਰੀ ਸਾਹਿਬ ਸਮਝਾ ਲਾਂਗੇ, ਮੇਰਾ ਮਸਲਾ ਹੱਲ ਕਰੋ।
ਕੀ ਮਸਲਾ ਹੋ ਗਿਆ ਹੁਣ ਤੇਰਾ?
ਉਹ ਮੈਂ ਇੱਕ ਤਾਂ ਟਰੈਕਟਰ ਦੀ ਕਿਸ਼ਤ ਭਰਨੀ ਹੈ।
ਅੱਛਾ।
ਹਾਂ।
ਕਿੰਨੇ ਕ ਪੈਸੇ ਨਾਲ ਸਰੂ ਤੈਨੂੰ?
ਮੈਨੂੰ ਸੱਤਰ ਪਝੱਤਰ ਹਜ਼ਾਰ ਰੁਪਏ ਨਾ ਸਰੂ।
ਉਹ ਯਾਰ ਹੁਣ ਤਾਂ ਮੇਰਾ ਵੀ ਹੱਥ ਜਾਂ ਤੰਗੀ ਤੇ ਐਤਕੀ ਆ, ਅੱਧਾ ਕਿੱਲਾ ਯਾਰ ਤੇਰੇ ਸਾਹਮਣੇ ਹੁਣ ਹੀ ਲੈ ਕੇ ਹਟਿਆ।
ਹੂੰ।
ਤੇਰਾ ਸੱਤਰ ਪਝੱਤਰ ਨਾਲ ਤੂੰ ਮੈਨੂੰ ਐਂ ਦੱਸ, ਸੱਤਰ ਪਝੱਤਰ ਤੇਰੀ ਕਿਸ਼ਤ ਹੈ ਕਿ ਵੱਧ ਚਾਹੀਦੇ? ਹੁਣ ਤਾਂ ਵੱਧ ਮੰਗ ਲੈ। ਹੁਣ ਤੂੰ ਫਿਰ ਕੱਲ ਨੂੰ ਇਕੱਲੇ ਟਰੈਕਟਰ ਦਾ ਕਰੋਗੇ ਕੀ? ਟਰਾਲਾ ਟਰੂਲਾ ਲੈ ਲਓ ਨਾਲ, ਕੋਈ ਹੋਰ ਸੰਦ ਲੈ ਲੈ ਨਾਲ। ਹੁਣ ਤਾਂ ਲੱਖ ਦੋ ਲੱਖ ਇਕੱਠੇ ਹੀ ਲੈ ਲੈ, ਫੇਰ ਦੂਜੇ ਦਿਨ ਨੂੰ ਫੇਰ ਆ ਜਾਏਗਾ, ਕੱਲ ਨੂੰ ਪਰਸੋਂ ਨੂੰ ਫੇਰ ਮੁੜ ਆਏਗਾ।
ਚੌਧਰੀ ਸਾਹਿਬ ਪੁੱਛਣਾ ਯਾਰ, ਸਾਡੇ ਵਾਲੇ ਜਵਾਕ ਜੀ ਨੇ ਇਹੋ ਜਿਹਾ ਪੁੱਠਾ ਕੰਮ ਕਰਿਆ। ਮੈਨੂੰ ਕਹਿੰਦਾ ਆਪਾਂ ਭਰਤ ਦੇ ਟਰੈਕਟਰ ਲਾਵਾਂਗੇ। ਪਹਿਲਾਂ ਅੱਛਾ ਟਰੈਕਟਰ ਸੀ ਸਾਡੇ ਕੋਲੇ ਵਧੀਆ ਸੋਹਣਾ, ਹੁਣ ਸਵਰਾਜ ਦਵਾਤਾ, ਉਹਦੀ ਹੁਣ ਕਿਸ਼ਤ ਆਉਂਦੀ ਆ ਬਾਹਲੀ। ਹੁਣ ਆਪ ਕੰਮ ਨਹੀਂ ਕਰਦਾ, ਆਪ ਅੰਦਰ ਵੜ ਕੇ ਪੈ ਜਾਂਦਾ ਜਾ ਕੇ।
ਉਹ ਚੱਲ ਭਾਈ ਉਹਨੂੰ ਕੰਮ ਤੇ ਲਾਓ, ਟਰੈਕਟਰ ਤਾਂ ਵੱਡਾ ਲੈ ਲਿਆ, ਵਧੀਆ ਗੱਲ ਹੋ ਗਈ। ਹੁਣ ਤੂੰ ਇਕੱਠੇ ਪੈਸੇ ਕੇਰਾ ਲੈ ਜਾ, ਮੁੜ ਮੁੜ ਕੇ ਨਹੀਂ ਮੈਥੋਂ ਨਾ ਮੈਥੋਂ ਮੱਥਾ ਵੱਜੇ ਨਾ ਤੂੰ ਆਈ ਮੇਰੇ ਵਰਗੇ। ਆਪਦੇ ਕੇਰਾ ਲੈ ਜਾ, ਤਿੰਨ ਲੈ ਜਾ, ਚਾਰ ਲੈ ਜਾ, ਮੈਨੂੰ ਦੱਸ ਦੇ ਉਨੇ ਮੈਂ ਤੈਨੂੰ ਆਥਣੇ ਲਿਆ ਕੇ ਦੇ ਦੂੰ। ਮਾੜੀ ਜਿਹੀ ਝਰੀਟ ਮਾਰ ਜੀ ਬਸ ਤੇਰਾ।
ਅੱਜ ਨਹੀਂ ਦਿੰਦੇ ਚੌਧਰੀ ਸਾਹਿਬ ਪੈਸੇ?
ਹਾਂ ਆਥਣੇ ਲੈ ਜੀ, ਮੈਂ ਕਢਾ ਲਿਆਉਣਾ ਜਾ ਕੇ।
ਠੀਕ ਆ।
ਹਾਂ ਆਥਣੇ ਲੈ ਜੀ। ਭਾਈ ਮਨਿੰਦਰਾ ਮੇਰੀ ਗੱਲ ਦਾ ਗੁੱਸਾ ਨਾ ਮੰਨੀ, ਮਾੜਾ ਜਿਹਾ ਬਹੀ ਤੇ ਗੂਠਾ ਲਾ ਜੀ, ਪੈਸੇ ਤਿੰਨ ਲੈ ਜਾਣੇ ਆ, ਚਾਰ ਲੈ ਜਾਣੇ ਆ, ਉਨੇ ਲੈ ਜੀ, ਠੀਕ ਹੈ।
ਉਹ ਤਾਂ ਚੌਧਰੀ ਸਾਹਿਬ ਬਿਹਾਰੀ ਗੱਲ ਆ, ਗੂਠੇ ਤਾਂ ਭਾਵੇਂ ਮੇਰੇ ਪੈਰਾਂ ਤੇ ਉਂਗਲਾਂ ਦੇ ਲਵਾ ਲਓ।
ਤੂੰ ਪੈਰਾਂ ਦੇ ਕਾਹਨੂੰ ਭਲਿਆ ਮਾਨਸਾ ਲਵਾਉਣੇ ਨੇ, ਤੂੰ ਹੱਥ ਦਾ ਗੂਠਾ ਲਾ ਜੀ, ਆਪਦੇ ਪੈਸੇ ਲੈ ਜੀ। ਚਾਰ ਲੈਣਾ ਤਿੰਨ ਲੈਣਾ ਮੈਨੂੰ ਦੱਸ ਦੀ, ਫੋਨ ਕਰਦੀ ਮੈਨੂੰ ਜਾ ਕੇ, ਰਾਏ ਕਰ ਲਈ ਘਰੇ ਜਾ ਕੇ ਕਿੰਨੇ ਚ ਨਾਲ ਸਰੂ। ਟਰਾਲੀ ਲੈ ਲੈ, ਸੰਦ ਬਣਾ ਲੈ ਹੋਰ ਕੋਈ ਟਰੈਕਟਰ ਵਾਲਾ, ਇਕੱਲੇ ਟਰੈਕਟਰ ਤੋਂ ਕੀ ਕਰਾਏਗਾ?
ਗੁੱਡ ਚੌਧਰੀ ਸਾਹਿਬ ਮੇਰੀ ਤਾਂ ਨਾ ਕੜਿੱਕੀ 'ਚ ਜਾਨ ਆਈ ਪਈ ਆ, ਕੱਲ ਨੂੰ ਐ ਨੀ ਪਤਾ ਬੈਂਕ ਵਾਲੇ ਟਰੈਕਟਰ ਲੈ ਜਾਣਾ।
ਨਹੀਂ ਨਹੀਂ, ਐ ਤੇਰਾ ਟਰੈਕਟਰ ਨਹੀਂ ਲੈ ਜਾਣ ਦਿੰਦੇ ਭਾਈ, ਬੇਸੋਚ ਹੋ ਜਾ। ਕੋਈ ਨੀ ਤੂੰ ਆ ਗਿਆ, ਤੇਰਾ ਕੰਮ ਕਰਕੇ ਭੇਜਾਂਗੇ।
ਮੇਰਾ ਮਸਲਾ ਹੱਲ ਕਰਿਓ ਚੰਗਾ ਚੌਧਰੀ ਸਾਹਿਬ।
ਕਰਦੇ ਆਂ ਕਰਦੇ ਆਂ, ਸੋਚਣਾ ਕਰ ਤੂੰ ਹੁਣ, ਤੂੰ ਐ ਕਰ।
ਠੀਕ ਆ।
ਜਾ ਕੇ ਮੌਜ ਨਾਲ ਕੰਮ ਕਰ ਕਰ ਲੈ ਘਰੇ ਜਾ ਕੇ ਰਾਏ ਕਰਕੇ ਤੇਰੀ ਮਾਂ ਨਾਲ। ਛੋਟੇ ਨਾਲ ਤਾਂ ਕੀ ਰਾਏ ਕਰੇਗਾ, ਉਹ ਤਾਂ ਹੁਣ ਤੈਨੂੰ ਪਤਾ ਹੀ ਹੈ। ਉਹਨੂੰ ਸਮਝਾ ਲਓ, ਆਪਦੀ ਮਾਂ ਨਾਲ ਰਾਏ ਕਰ ਲੈ ਜਾ ਕੇ ਵੀ ਕਿੰਨਿਆਂ ਨਾਲ ਸਰੂਗਾ।
ਠੀਕ ਆ। ਠੀਕ ਆ।
ਮੈਨੂੰ ਫੋਨ ਤੇ ਦੱਸਦੀ ਭਾਈ, ਮੈਂ ਕਢਾ ਕੇ ਲੈ ਲੈ ਆਉਣਾ।
ਚੌਧਰੀ ਸਾਹਿਬ, ਤੁਹਾਡਾ ਧੰਨਵਾਦ ਜੀ।
ਚੱਲ ਕੋਈ ਨਹੀਂ, ਧੰਨਵਾਦ ਤਾਂ ਕਾਹਦਾ।
ਤੇ ਧਿਆਨ 'ਚ ਰੱਖਿਓ ਚੰਗਾ ਕੰਮ ਆਪਣਾ, ਪੈਸੇ ਜ਼ਰੂਰ ਹੱਲ ਕਰਕੇ ਦਿਓ ਮੇਰਾ।
ਹਾਂ, ਧਿਆਨ ਚ ਹੀ ਆ, ਜਦੋਂ ਤੂੰ ਆ ਗਿਆ ਹੁਣ ਤੈਨੂੰ ਕਹਿ ਤਾ।
ਠੀਕ ਆ ਜੀ।
ਹਾਂ, ਕੋਈ ਨਹੀਂ ਪੁੱਤ, ਟਰੈਕਟਰ ਤਾਂ ਤੇਰਾ ਚੱਕਿਆ ਜਾਵੇ ਨਾ ਚੱਕਿਆ ਜਾਵੇ, ਤੇਰਾ ਅੱਧੇ ਕਿੱਲੇ ਵਾਲੀ ਮਿੱਟੀ ਸਾਨੂੰ ਚੱਕਣੀ ਪਊ ਮੈਨੂੰ ਲੱਗਦਾ। ਕਿੱਲਾ ਜਿਹਾ ਤੇਰਾ ਜਾਊਗਾ ਸ਼ੇਰ ਵਗਿਆ।
ਉਹ ਸਾਡੇ ਵਾਲਾ ਜਵਾਕ ਜਾ ਕਿੱਧਰ ਫਿਰਦਾ ਚੌਧਰੀ ਕੋਲੇ ਹੈਂ? ਇਹਦਾ ਕੀ ਕੰਮ ਹੋ ਗਿਆ ਇਹਨੂੰ? ਖੜਾ ਕਰਦੇ। ਉਹ ਰੋਕ ਰੋਕ ਮੁੰਡਾ ਰੋਕ, ਕਿੱਥੋਂ ਆਇਆ ਤੂੰ?
ਮੈਂ ਤਾਂ ਚੌਧਰੀ ਕੋਲੇ ਗਿਆ ਜੀ।
ਕੀ ਕਰਨ ਗਿਆ ਚੌਧਰੀ ਕੋਲੇ?
ਬਸ ਊਂ ਹੀ ਖੜ ਗਿਆ ਉਹਦੇ ਕੋਲੇ ਜਾ ਕੇ।
ਉਹੀ ਨਹੀਂ,
ਉਹ ਪਾਣੀ ਧਾਣੀ ਪੀਣ ਲੱਗ ਗਿਆ ਮੋਟਰ ਤੇ ਉਹਦੇ ਕੋਲੇ।
ਉਹ ਗੱਲ ਸੁਣ ਮੇਰੀ, ਤੂੰ ਕੋਈ ਪੈਸਾ ਟਕਾ ਤਾਂ ਨਹੀਂ ਫੜਿਆ ਤੂੰ?
ਹੂੰ। ਨਾ, ਆਪਾਂ ਤਾਂ ਫੜੇ ਨਹੀਂ ਪੈਸੇ ਟੱਕੇ।
ਦੇਖ, ਤੇਰਾ ਜਿਹੜਾ ਕਿੱਲਾ ਨਾਲ ਲੱਗਦਾ ਨਾ, ਉਹਦੇ ਉੱਤੇ ਉਹਦੀ ਅੱਖ ਹੈ, ਉਹ ਤੈਨੂੰ ਚਿੱਪ ਦੂਗਾ।
ਹਾਂ। ਅੱਛਾ।
ਹਾਂ, ਸਾਨੂੰ ਪਤਾ ਉਹਦੀ ਯਾਦ ਦਾ। ਚੌਧਰੀ ਕੋਲੇ ਬਾਹਲਾ ਨਾ ਲੱਗਿਆ ਕਰ ਤੂੰ, ਤੇ ਪਛਤਾਵੇਂਗਾ ਮਗਰੋਂ, ਨਾਲੇ ਰੋਵੇਂਗਾ ਮੇਰੇ ਕੋਲੇ ਆ ਕੇ।
ਹੂੰ। ਤਾਂ ਇਹੋ ਜਿਹਾ ਬੰਦਾ ਲੱਗਦਾ ਤਾਂ ਹੈ ਨਹੀਂ ਚੌਧਰੀ ਸਾਹਿਬ।
ਤੈਨੂੰ ਕੀ ਪਤਾ ਹੈ, ਸਾਨੂੰ ਪਤਾ ਨਾ, ਅਸੀਂ ਬੁੜੇ ਹੋ ਗਏ ਨਾ ਕੰਮਾਂ 'ਚ।
ਨਹੀਂ, ਮੈਂ ਕਈ ਬੰਦੇ ਤੋਂ ਹੋਰ ਵੀ ਸੁਣਿਆ ਵੀ ਬੰਦਾ ਵਧੀਆ ਹੈਗਾ ਚੌਧਰੀ ਸਾਹਿਬ।
ਹਾਂ, ਤੂੰ ਗੂਠਾ ਗਾਠਾ ਨਾ ਲਾ ਦੀ ਕਾਸੇ ਤੇ, ਮੈਨੂੰ ਪਤਾ ਉਹ ਪਹਿਲਾਂ ਗੂਠਾ ਹੀ ਲਵਾਉਂਦਾ ਹੈ।
ਅੱਛਾ।
ਹਾਂ, ਉਹ ਉਹ ਡੰਗ ਫਿਰ ਉਹ ਆਈ ਸਾਰਦਾ, ਉਹ ਕੌਣ ਸਾਰ ਦੂ ਕਿਸੇ ਨੂੰ?
ਨਹੀਂ, ਐਂ ਤਾਂ ਲੋਕਾਂ ਨੇ ਡੰਗ ਵੀ ਸਾਰ ਦਿੱਤਾ ਉਹ। ਅੱਛਾ।
ਮੈਂ ਦੇ ਦੂੰਗਾ ਤੈਨੂੰ ਪੈਸੇ ਉਹ।
ਊਂ ਤਾਂ ਨਹੀਂ ਦਿੰਦਾ ਖਰਾ ਐ ਵੀ ਅੜੇ ਥੋੜੇ ਅਗਲਾ ਫਿਰ ਹੱਲ ਵੀ ਨਹੀਂ ਕੋਈ ਹੋਰ।
ਫੇਰ ਆਪ ਆਪਣੇ ਪਿੰਡ 'ਚ ਵੀਹ ਬੰਦੇ ਰਗੜਦੇ ਉਹਨੇ, ਖੇਮਾ, ਭਾਗੂ, ਜੰਗੀਰਾ, ਕਰਤਾਰਾ, ਸਾਰੇ ਰੋਡ ਤੇ ਅੱਧੇ ਪੈਸੇ ਦਿੰਦਾ ਹੋਰ ਇੱਕ ਨੂੰ ਲਵਾ ਕੇ ਗੂਠੇ ਲਿਖਦਾ ਹੁੰਦਾ ਵੀ ਇੰਨੇ ਬਣ ਗਏ ਤੇਰੇ ਕਿੰਨੀ, ਗੂਠਾ ਲਵਾ ਕੇ ਰਜਿਸਟਰੀ ਕਰਾ ਕੇ ਪਾਰ ਕੰਮ।
ਅੱਛਾ। ਹਾਂ ਹਾਂ। ਤਾਂ ਉਹ ਤਾਂ ਮੈਂ ਕਹਿੰਦਾ ਕਿ ਬੰਦਾ ਵਧੀਆ ਹੈਗਾ ਪਿੰਡ, ਸਾਰੇ ਕਹਿੰਦੇ ਨੇ।
ਉਹ ਵਧੀਆ ਦਾ ਉਹ ਆਪੇ ਆ, ਜੋ ਤੇਰੇ ਵਰਗੇ ਨੂੰ ਮਿਲਦੇ ਨਹੀਂ ਆਪੇ ਵਧੀਆ। ਜਦੋਂ ਮਤਲਬ ਸਰ ਜਾਂਦਾ ਫਿਰ ਤੇਰੇ ਵਰਗਾ ਫਸ ਜਾਂਦਾ, ਦੇ ਤਾਂ ਸਕਦਾ ਨਹੀਂ ਮੁੜ ਕੇ, ਫੇਰ ਕੀ ਕਰੇਗਾ ਤੂੰ?
ਅੱਛਾ। ਹੂੰ।
ਜ਼ਮੀਨ ਨਹੀਂ ਦੇਗਾ।
ਨਹੀਂ, ਮੈਨੂੰ ਤਾਂ ਬੰਦਾ ਵਧੀਆ ਲੱਗਦਾ ਚੌਧਰੀ ਸਾਹਿਬ।
ਉਹ ਜੀ ਵਧੀਆ ਕਿੱਥੇ, ਸਾਡੇ ਭਾਅ ਦਾ ਵਧੀਆ ਹੈ ਨਹੀਂ। ਜੇ ਤੈਨੂੰ ਭਾਈ ਵਧੀਆ ਲੱਗਦਾ ਤਾਂ ਤੂੰ ਦੇਖ ਲੈ, ਪਰ ਫਸ ਨਾ ਜਾਈ, ਮੈਂ ਤੈਨੂੰ ਕਹਿਣਾ।
ਚੱਲ ਤਾਂ ਠੀਕ ਆ, ਮੈਂ ਤਾਂ ਘਰੇ ਚੱਲਦਾ ਫਿਰ।
ਕਰੇ ਜਾਂਦੇ ਚੰਗਾ, ਮੈਨੂੰ ਤਾਂ ਲੱਗਦਾ ਕਰਿਆ ਕੰਮ ਇਹ।
ਹੋਰ।
ਜਿਹੜੇ ਹਿਸਾਬ ਨਾਲ ਇਹ ਜਵਾਕ ਜਿਹਾ ਭਜਾ ਕੇ ਲਗਿਆ, ਮੈਨੂੰ ਤਾਂ ਲੱਗਦਾ ਇਹਨੇ ਕਰਤਾ ਕੰਮ। ਇਹਦਾ ਕੀ ਬਣੂਗਾ ਯਾਰ? ਨਾ ਜੀ ਮਾਂ ਸਮਝਾਵੇ, ਦੂਜੇ ਛੋਟੇ ਦਾ ਸਮਝਾਉਣੀ ਕੀ ਹੈ, ਕੀ ਬਣੂ ਇਹਦਾ? ਮੈਨੂੰ ਤਾਂ ਲੱਗਦਾ ਚੱਕ ਤਾਂ ਕਿੱਲਾ ਨਹੀਂ, ਚੌਧਰੀ ਦੇ ਹੱਥੇ ਧੱਕੇ ਚੜ ਗਿਆ ਇਹ ਬੰਦਾ।